ਅੱਜ ਸਮੁੱਚੀ ਪੰਜਾਬੀ ਮਿਊਜ਼ਿਕ ਇੰਡਸਟਰੀ ਲਈ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਮੇਰੇ ਵੱਡੇ ਵੀਰ Charanjit Ahuja ਵਰਗੇ ਮਿਊਜ਼ਿਕ ਡਾਇਰੈਕਟਰ ਨਾ ਤਾਂ ਪੈਦਾ ਹੋਏ ਆ, ਨਾ ਹੋਣੇ ਆ ਤੇ ਨਾ ਹੀ ਇਸ ਵੇਲੇ ਕੋਈ ਉਹਨਾਂ ਦੀ ਟੱਕਰ ਦਾ ਮਿਊਜ਼ਿਕ ਡਾਇਰੈਕਟਰ ਹੈ। ਇੱਕ ਲੈਜੈਂਡਰੀ ਆਰਟਿਸਟ ਕਹਿ ਸਕਦੇ ਆ, ਕਿਉਂਕਿ he was a very good singer too. ਮਤਲਬ ਇਹ ਨਹੀਂ ਵੀ ਇਕੱਲੇ ਉਹ ਮਿਊਜ਼ਿਕ ਡਾਇਰੈਕਟਰ ਹੀ ਸਨ ਜਾਂ ਇਕੱਲਾ ਹਾਰਮੋਨੀਅਮ ਹੀ ਵਜਾਉਂਦੇ ਸਨ, ਉਹਨਾਂ ਦੇ ਹਰ ਸਾਜ਼ ਦੇ ਵਿੱਚ ਮਾਸਟਰੀ ਸੀ। ਦੂਜੀ ਗੱਲ ਜਿਹੜਾ ਮੈਂ ਅਕਸਰ ਕਹਿੰਦੀ ਹੁੰਦੀ ਹਾਂ ਕਿ ਕਲਾਕਾਰ ਤਾਂ ਬਹੁਤ ਅੱਛੇ ਨੇ, ਪਰ as human being he was a great person. ਅੱਜ ਬਹੁਤ ਵੱਡਾ ਘਾਟਾ ਪਿਆ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਵਾਹਿਗੁਰੂ ਜੀ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। Thank you.
Ma'am, ਉਹ ਬਿਮਾਰੀ ਤੋਂ ਜੂਝ ਰਹੇ ਸੀਗੇ ਕੈਂਸਰ ਦੀ, ਤੁਸੀਂ ਪਹਿਲਾਂ ਵੀ ਉਹਨਾਂ ਨੂੰ ਮਿਲ ਕੇ ਆਏ ਹੋ?
ਬਿਲਕੁਲ ਜੀ, ਮੈਂ ਪਿਛਲੇ 32-35 ਸਾਲਾਂ ਤੋਂ ਇਨ ਟੱਚ ਹਾਂ ਜੀ। ਮੈਂ ਹੁਣ ਆਊਟ ਆਫ ਇੰਡੀਆ ਸੀ ਬੱਚੇ, ਸੋ 3-4 ਮਹੀਨਿਆਂ ਦੀ ਨਹੀਂ ਮਿਲ ਸਕੀ, ਜਾਣ ਤੋਂ ਪਹਿਲਾਂ ਮਿਲਣਗੇ ਜੀ। ਪਰ ਬੜਾ ਜੂਝੇ ਉਹ, he was a very brave person. ਬਿਮਾਰੀ ਦੇ ਬਾਵਜੂਦ ਵੀ ਉਹ ਸਾਰਾ ਦਿਨ ਉੱਥੇ ਤੁਸੀਂ ਦੇਖਿਆ ਹੋਣਾ ਸਟੂਡੀਓ ਦੇ ਵਿੱਚ ਬੈਠੇ ਰਹਿੰਦੇ ਸੀਗੇ। ਸੋ ਬਹੁਤ ਉਹਨਾਂ ਨੇ ਜੂਝਿਆ ਬਿਮਾਰੀ ਨਾਲ, ਬਿਮਾਰੀ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ, ਪਰ ਹੁਣ ਪਰਮਾਤਮਾ ਦੇ ਹੱਥ ਵੱਸ ਹੈ ਸਾਰਾ ਕੁਛ।